ਸਾਡਾ ਇਹ ਦੂਸਰਾ ਦਿਨ ਆ। ਸ਼ੁਰੂਆਤ ਕੀਤੀ ਸੀਗੀ ਅਸੀਂ ਸ਼ਿਮਲਾਪੁਰੀ ਏਰੀਏ ਤੋਂ, ਜਿਹੜੇ ਲਗਾਤਾਰ ਭਾਰੀ ਬਾਰਿਸ਼ ਦੇ ਨਾਲ ਮਾਤੜ ਲੋਕਾਂ ਦੇ, ਗਰੀਬ ਲੋਕਾਂ ਦੇ ਕੱਚੇ ਮਕਾਨ, ਛੱਤਾਂ ਕਮਜ਼ੋਰ ਗਿਰ ਗਏ, ਗਿਰਨ ਵਾਲੇ ਆ, ਤਾਂ ਉਹਨਾਂ ਦੀ ਤਾਂ ਅਸੀਂ ਆਏ ਆ ਸਨੀ ਦੇ ਘਰੇ। ਇਹ ਤਾਈ ਆ ਸਨੀ ਦੀ, ਇਹ ਮੁੰਡਾ, ਇਹਦੇ ਮਾਂ-ਬਾਪ ਨਹੀਂ ਹੈਗੇ ਬੱਚੇ ਦੇ। ਇੱਕ ਭਰਾ ਮਾਂ ਦੇ ਨਾਨਕੇ ਪਾਲ ਰਹੇ ਆ, ਇੱਕ ਸਨੀ ਦੀ ਭੈਣ ਨੂੰ ਮਾਸੀ ਪਾਲ ਰਹੀ ਹੈ। ਮਕਾਨ ਤੁਸੀਂ ਦੇਖ ਲਿਆ, ਛੱਤ ਹੈ ਨਹੀਂ ਗੀ, ਗਿਰ ਗਈ, ਟੁੱਟ ਗਿਆ। ਤਾਂ ਅਸੀਂ ਸਨੀ ਨੂੰ ਲੇਬਰ ਦੇ ਪੈਸੇ ਦੇ ਦਿੱਤੇ ਆ, ਮਿਸਤਰੀ, ਰਾਜ ਮਿਸਤਰੀ ਤੇ ਮਜ਼ਦੂਰ ਵਾਲੇ। ਸਮਾਨ ਸਰੀਆ, ਸੀਮੈਂਟ, ਬਜਰੀ ਤੇ ਰੇਤਾ, ਇੱਟਾਂ, ਉਹ ਸਮਾਨ ਅਸੀਂ ਸਵੇਰ ਤੋਂ, ਮੈਂ ਬਾਈ ਇੱਥੇ ਸਾਡੇ ਪਿੰਡ ਦਾ ਹੀ ਆ, ਸੁਖਿੰਦਰ ਪ੍ਰਧਾਨ ਜੀ ਕਿੱਥੇ ਆ?
ਉਹ ਫੋਰਮੈਨ ਜੱਗਾ ਸੇਠ
ਇੱਧਰ ਜੱਗਾ ਸਿੰਘ। ਤਾਂ ਮਿਸਤਰੀ ਸਵੇਰੇ ਹੀ ਕਾਂਡੀ ਦੇ ਤੇਸੀ ਖੜਕਦੀ ਹੋਊਗੀ ਇੱਥੇ। ਇਹ ਨਹੀਂ ਹੈਗਾ ਸਰਕਾਰਾਂ ਵਾਂਗੂ ਹਮ ਦੇਖेंगे, ਹਮ ਕਰੇਂਗੇ, ਹਮ ਕਰ ਰਹੇ ਨਾ, ਕਾਨੂੰਗੋ ਆਊਗਾ, ਪਟਵਾਰੀ ਆਊਗਾ। ਇਹ ਬੱਚੂ ਦਾ, ਮੈਂ ਪਿੰਡ ਨਗਰ ਦੇ ਪ੍ਰਧਾਨ ਜੀ ਸਾਡੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਾਲੇ ਖੜੇ ਆ, ਮੈਂ ਹਾਜ਼ਰੀ 'ਚ ਕਹਿੰਦਾ ਵੀ ਇਹਦਾ ਘਰ ਬਣਾ ਕੇ ਦੇਣ ਦੀ ਡਿਊਟੀ ਵਾਹਿਗੁਰੂ ਨੇ ਸਾਡੀ ਲਾਈ ਆ, ਅਸੀਂ ਤਨਦੇਹੀ ਨਾਲ ਨਿਭਾ ਦਿਆਂਗੇ।
ਕਿੰਨੇ ਪਰਿਵਾਰਾਂ ਦੀ ਮਦਦ ਕੀਤੀ ਗਈ ਜੀ ਅੱਜ?
ਪੰਜਵੇਂ ਦੇ ਸ਼ਾਇਦ ਅਸੀਂ ਹੁਣ ਮਤਲਬ ਦਰਜਨ ਕੁ ਅੱਜ ਹੈਗੇ, 13-14 ਘਰ ਅੱਜ ਆ, ਤਾਂ ਇੱਦਾਂ ਹੀ ਡੇ ਬਾਈ ਡੇ। ਜੋ ਮੈਂ ਨਾਲ ਇਹ ਵੀ ਕਹਿਣ ਲੱਗਿਆ, ਕੋਈ ਪੁੱਤ ਭਤੀਜਾ ਨਹੀਂ, ਮਤਲਬ ਕੋਈ ਕਿਸੇ ਦਾ ਬੜਾ ਨੇੜੇ ਹੋਵੇ ਪਰ ਜ਼ਰੂਰਤ ਨਾ ਹੋਵੇ ਉਹਨੂੰ ਨਹੀਂ ਦੇਣੇ ਉਹਨੂੰ।
ਬਿਲਕੁਲ ਠੀਕ ਹੈ ਜੀ।
ਜ਼ਰੂਰਤਮੰਦ ਕਿਸੇ ਪਾਰਟੀ ਦਾ ਹੋਵੇ, ਜ਼ਰੂਰਤਮੰਦ ਆ ਤੁਸੀਂ ਦੇਖ ਲਿਆ ਜਿੰਨਿਆਂ ਦੇ ਗਏ ਤਾਂ ਜ਼ਰੂਰਤਮੰਦ ਆ, ਤਾਂ ਉਹਨੂੰ ਅਸੀਂ ਸੁੱਕੇ ਰਹਿਣ ਨਹੀਂ ਦੇਣਾ। ਅਸੀਂ ਪਹਿਲਾਂ ਸ਼ੁਰੂ ਕੀਤਾ, ਇੱਕ ਬੰਦਾ ਪਰਿਵਾਰ ਸਮੇਤ ਘਰ ਢਹਿ ਗਿਆ, ਪੁਲ ਥੱਲੇ ਬੈਠਾ ਉਹ, ਬੱਚੇ ਪਤਨੀ ਲੈ ਕੇ ਪੁਲ ਦੇ ਥੱਲੇ ਰਹਿ ਰਿਹਾ, ਉੱਥੋਂ ਸ਼ੁਰੂਆਤ ਕੀਤੀ ਆ।
ਬੈਂਸ ਸਾਹਿਬ, ਜੇ ਗੱਲ ਕਰੀਏ ਕੱਲ ਫਾਇਰਿੰਗ ਵਗੈਰਾ ਵੀ ਹੋਈ ਹੈ ਸਰ, ਕੀ ਮਾਮਲਾ ਕੀ ਸੀਗਾ ਜੀ?
ਤਾਂ ਮੈਂ ਉਹ ਬੜੀ ਡਿਟੇਲ ਦੇ ਵਿੱਚ ਤੁਸੀਂ, ਮੈਂ ਤੁਹਾਨੂੰ ਲਿੰਕ ਭੇਜ ਦਿੰਦਾ, ਤਾਂ ਮੈਂ ਤੁਹਾਨੂੰ, ਮੇਰੀ ਸੁਣ ਤਾਂ ਲਓ, ਬੜੀ ਲੰਬੀ ਕਹਾਣੀ ਆ ਉਹ, ਕੋਈ ਛੋਟਾ ਨਹੀਂ ਕੰਮ।
ਦੱਸ ਦਿਓ ਜੀ, ਦੁਬਾਰਾ ਦੱਸ ਦਿਓ ਸਰ। ਹਾਂਜੀ
ਮੈਂ ਇਸੇ ਲਈ ਸਾਰੇ ਮੀਡੀਆ ਵਾਲੇ ਦੋਸਤ ਸੱਦੇ ਸੀ। ਮੈਂ ਤੁਹਾਨੂੰ ਆਪਣਾ ਪੇਜ ਦਾ ਲਿੰਕ ਭੇਜ ਦਿੰਦਾ, ਕਾਈਂਡਲੀ ਤੁਸੀਂ ਉਹ ਮੇਰਾ ਪੇਜ ਆਪਣੇ ਇਹਦੇ ਤੇ ਉਹ ਵੀਡੀਓ ਲੈ ਲਿਓ, ਜਿਹਦੇ 'ਤੇ ਟੋਟਲ ਡਿਟੇਲ ਦੇ ਵਿੱਚ ਮੈਂ ਦੱਸ ਦਿੱਤਾ ਵੀ ਸਾਡੇ ਟੱਬਰ ਦਾ ਜਿਹੜੇ ਅੱਗ ਲਾਈ ਡੱਬੂ ਕੰਧ ਤੇ ਨੱਚਣ ਵਾਲੇ ਲੋਕ ਆ, ਮੈਂ ਉਹਨਾਂ ਦੇ ਖੁਲਾਸੇ ਕੀਤੇ ਆ, ਹੋਇਆ ਕੀ ਆ ਪਿਛੋਕੜ 'ਚ, ਕੀ ਹੋਇਆ ਕੱਲ੍ਹ, ਕੀ ਹੋਇਆ ਭਵਿੱਖ 'ਚ, ਕੀ ਹੋਣਾ, ਮੈਂ ਸਾਰੀ ਗੱਲ ਕੀਤੀ ਆ।
ਬੈਂਸ ਸਾਹਿਬ, ਭੈਣ ਭਾਵੁਕ ਵੀ ਹੋ ਰਹੇ ਆ। ਭੈਣ ਭਾਵੁਕ ਵੀ ਹੋ ਰਹੇ ਆ ਭੈਣ।
ਬੈਂਸ ਸਾਹਿਬ, ਕੰਪਲੀਟ ਵਗੈਰਾ ਵੀ ਦਿੱਤੀ ਸੀ ਕੋਈ ਜੀ?
ਭੈਣ ਕੋਈ ਨਹੀਂ ਭਾਵਕ, ਇਹ ਸੰਨੀ ਇਹਨੇ, ਇਹ ਤਾਈ ਆ, ਸੰਨੀ ਦੀ ਤਾਈ ਆ ਇਹ, ਇਹਦਾ ਧੰਨਵਾਦ ਆ ਭੈਣ ਦਾ।
ਮੈਂ ਇਹਨੂੰ ਸਾਂਭ।
ਤਾਈ ਤੇ ਮਾਂ ਕੋਈ ਫਰਕ ਨਹੀਂਗਾ, ਚਾਚੀ ਤੇ ਮਾਂ ਕੋਈ ਫਰਕ ਨਹੀਂਗਾ, ਮਾਮੀ ਤੇ ਭੂਆ ਕੋਈ ਫਰਕ ਨਹੀਂ ਹੈਗਾ। ਸੰਨੀ ਨੂੰ ਪਾਲਦੀ ਆ ਇਹਦੀ ਤਾਈ, ਤਾਂ ਭਾਵੁਕ ਹੋ ਰਹੀ ਆ। ਇਹਨੇ ਕਿਹਾ, ਸੰਨੀ ਤਾਂ ਹੈ ਨਹੀਂ ਸੀ, ਕਹਿੰਦੀ ਬੈਂਸ ਸਾਹਿਬ ਇਹਦਾ ਘਰ ਜ਼ਰੂਰ ਸਾਡੇ ਬੱਚੇ ਦਾ ਬਣਾ ਕੇ ਦਿਓ। ਸਾਡਾ ਇਹ ਦੂਸਰਾ ਦਿਨ ਆ। ਸ਼ੁਰੂਆਤ ਕੀਤੀ ਸੀਗੀ ਅਸੀਂ ਸ਼ਿਮਲਾਪੁਰੀ ਏਰੀਏ ਤੋਂ, ਜਿਹੜੇ ਲਗਾਤਾਰ ਭਾਰੀ ਬਾਰਿਸ਼ ਦੇ ਨਾਲ ਮਾਤੜ ਲੋਕਾਂ ਦੇ, ਗਰੀਬ ਲੋਕਾਂ ਦੇ ਕੱਚੇ ਮਕਾਨ, ਛੱਤਾਂ ਕਮਜ਼ੋਰ ਗਿਰ ਗਏ, ਗਿਰਨ ਵਾਲੇ ਆ, ਤਾਂ ਉਹਨਾਂ ਦੀ। ਤਾਂ ਅਸੀਂ ਆਏ ਆ ਸਨੀ ਦੇ ਘਰੇ। ਇਹ ਤਾਈ ਆ ਸਨੀ ਦੀ। ਇਹ ਮੁੰਡਾ, ਇਹਦੇ ਮਾਂ-ਬਾਪ ਨਹੀਂ ਹੈਗੇ ਬੱਚੇ ਦੇ। ਇੱਕ ਭਰਾ ਮਾਂ ਦੇ ਨਾਨਕੇ ਪਾਲ ਰਹੇ ਆ, ਇੱਕ ਸਨੀ ਦੀ ਭੈਣ ਨੂੰ ਮਾਸੀ ਪਾਲ ਰਹੀ ਹੈ। ਮਕਾਨ ਤੁਸੀਂ ਦੇਖ ਲਿਆ, ਛੱਤ ਹੈ ਨਹੀਂ ਗੀ, ਗਿਰ ਗਈ, ਟੁੱਟ ਗਿਆ। ਤਾਂ ਅਸੀਂ ਸਨੀ ਨੂੰ ਲੇਬਰ ਦੇ ਪੈਸੇ ਦੇ ਦਿੱਤੇ ਆ, ਮਿਸਤਰੀ, ਰਾਜ ਮਿਸਤਰੀ ਤੇ ਮਜ਼ਦੂਰ ਵਾਲੇ। ਸਮਾਨ ਸਰੀਆ, ਸੀਮੈਂਟ, ਬਜਰੀ ਤੇ ਰੇਤਾ, ਇੱਟਾਂ, ਉਹ ਸਮਾਨ ਅਸੀਂ ਸਵੇਰ ਤੋਂ, ਮੈਂ ਬਾਈ ਇੱਥੇ ਸਾਡੇ ਪਿੰਡ ਦਾ ਹੀ ਆ, ਸੁਖਿੰਦਰ ਪ੍ਰਧਾਨ ਜੀ ਕਿੱਥੇ ਆ?
ਉਹ ਫੋਰਮੈਨ ਜੱਗਾ ਸੇਠ ਆ।
ਇੱਧਰ ਜੱਗਾ ਸਿੰਘ। ਤਾਂ ਮਿਸਤਰੀ ਸਵੇਰੇ ਹੀ ਕਾਂਡੀ ਦੇ ਤੇਸੀ ਖੜਕਦੀ ਹੋਊਗੀ ਇੱਥੇ। ਇਹ ਨਹੀਂ ਹੈਗਾ ਸਰਕਾਰਾਂ ਵਾਂਗੂ ਹਮ ਦੇਖेंगे, ਹਮ ਕਰੇਂਗੇ, ਹਮ ਕਰ ਰਹੇ ਨਾ, ਕਾਨੂੰਗੋ ਆਊਗਾ, ਪਟਵਾਰੀ ਆਊਗਾ। ਇਹ ਬੱਚੂ ਦਾ, ਮੈਂ ਪਿੰਡ ਨਗਰ ਦੇ ਪ੍ਰਧਾਨ ਜੀ ਸਾਡੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਾਲੇ ਖੜੇ ਆ, ਮੈਂ ਹਾਜ਼ਰੀ 'ਚ ਕਹਿੰਦਾ ਵੀ ਇਹਦਾ ਘਰ ਬਣਾ ਕੇ ਦੇਣ ਦੀ ਡਿਊਟੀ ਵਾਹਿਗੁਰੂ ਨੇ ਸਾਡੀ ਲਾਈ ਆ, ਅਸੀਂ ਤਨਦੇਹੀ ਨਾਲ ਨਿਭਾ ਦਿਆਂਗੇ।
ਤੇ ਕਿੰਨੇ ਪਰਿਵਾਰਾਂ ਦੀ ਮਦਦ ਕੀਤੀ ਗਈ ਜੀ ਅੱਜ?
ਪੰਜਵੇਂ ਦੇ ਸ਼ਾਇਦ ਅਸੀਂ ਹੁਣ ਮਤਲਬ ਦਰਜਨ ਕੁ ਅੱਜ ਹੈਗੇ, 13-14 ਘਰ ਅੱਜ ਆ, ਤਾਂ ਇੱਦਾਂ ਹੀ ਡੇ ਬਾਈ ਡੇ। ਜੋ ਮੈਂ ਨਾਲ ਇਹ ਵੀ ਕਹਿਣ ਲੱਗਿਆ, ਕੋਈ ਪੁੱਤ ਭਤੀਜਾ ਨਹੀਂ, ਮਤਲਬ ਕੋਈ ਕਿਸੇ ਦਾ ਬੜਾ ਨੇੜੇ ਹੋਵੇ ਪਰ ਜ਼ਰੂਰਤ ਨਾ ਹੋਵੇ ਉਹਨੂੰ ਨਹੀਂ ਦੇਣੇ ਉਹਨੂੰ।
ਬਿਲਕੁਲ ਠੀਕ ਹੈ ਜੀ।
ਜ਼ਰੂਰਤਮੰਦ ਕਿਸੇ ਪਾਰਟੀ ਦਾ ਹੋਵੇ, ਜ਼ਰੂਰਤਮੰਦ ਆ ਤੁਸੀਂ ਦੇਖ ਲਿਆ ਜਿੰਨਿਆਂ ਦੇ ਗਏ ਤਾਂ ਜ਼ਰੂਰਤਮੰਦ ਆ, ਤਾਂ ਉਹਨੂੰ ਅਸੀਂ ਸੁੱਕੇ ਰਹਿਣ ਨਹੀਂ ਦੇਣਾ। ਅਸੀਂ ਪਹਿਲਾਂ ਸ਼ੁਰੂ ਕੀਤਾ, ਇੱਕ ਬੰਦਾ ਪਰਿਵਾਰ ਸਮੇਤ ਘਰ ਢਹਿ ਗਿਆ, ਪੁਲ ਥੱਲੇ ਬੈਠਾ ਉਹ, ਬੱਚੇ ਪਤਨੀ ਲੈ ਕੇ ਪੁਲ ਦੇ ਥੱਲੇ ਰਹਿ ਰਿਹਾ, ਉੱਥੋਂ ਸ਼ੁਰੂਆਤ ਕੀਤੀ ਆ।
ਬੈਂਸ ਸਾਹਿਬ, ਜੇ ਗੱਲ ਕਰੀਏ ਕੱਲ ਫਾਇਰਿੰਗ ਵਗੈਰਾ ਵੀ ਹੋਈ ਹੈ ਸਰ, ਕੀ ਮਾਮਲਾ ਕੀ
ਭੈਣ ਭਾਵੁਕ ਹੋ ਭੈਣ
ਤਾਂ ਮੈਂ ਉਹ ਬੜੀ ਡਿਟੇਲ ਦੇ ਵਿੱਚ ਤੁਸੀਂ, ਮੈਂ ਤੁਹਾਨੂੰ ਲਿੰਕ ਭੇਜ ਦਿੰਦਾ, ਤਾਂ ਮੈਂ ਤੁਹਾਨੂੰ ਮੇਰੀ ਸੁਣ ਤਾਂ ਲਓ, ਬੜੀ ਲੰਬੀ ਕਹਾਣੀ ਆ ਉਹ, ਕੋਈ ਛੋਟਾ ਨਹੀਂ ਕੰਮ।
ਸੀਗਾ ਜੀ? ਦੱਸ ਦਿਓ ਜੀ, ਦੁਬਾਰਾ ਦੱਸ ਦਿਓ ਸਰ। ਹਾਂਜੀ
ਮੈਂ ਇਸੇ ਲਈ ਸਾਰੇ ਮੀਡੀਆ ਵਾਲੇ ਦੋਸਤ ਸੱਦੇ ਸੀ। ਮੈਂ ਤੁਹਾਨੂੰ ਆਪਣਾ ਪੇਜ ਦਾ ਲਿੰਕ ਭੇਜ ਦਿੰਦਾ, ਕਾਈਂਡਲੀ ਤੁਸੀਂ ਉਹ ਮੇਰਾ ਪੇਜ ਆਪਣੇ ਇਹਦੇ ਤੇ ਉਹ ਵੀਡੀਓ ਲੈ ਲਿਓ, ਜਿਹਦੇ 'ਤੇ ਟੋਟਲ ਡਿਟੇਲ ਦੇ ਵਿੱਚ ਮੈਂ ਦੱਸ ਦਿੱਤਾ ਵੀ ਸਾਡੇ ਟੱਬਰ ਦਾ ਜਿਹੜੇ ਅੱਗ ਲਾਈ ਡੱਬੂ ਕੰਧ ਤੇ ਨੱਚਣ ਵਾਲੇ ਲੋਕ ਆ, ਮੈਂ ਉਹਨਾਂ ਦੇ ਖੁਲਾਸੇ ਕੀਤੇ ਆ, ਹੋਇਆ ਕੀ ਆ, ਪਿਛੋਕੜ 'ਚ ਕੀ ਹੋਇਆ, ਕੱਲ੍ਹ ਕੀ ਹੋਇਆ, ਭਵਿੱਖ 'ਚ ਕੀ ਹੋਣਾ, ਮੈਂ ਸਾਰੀ ਗੱਲ ਕੀਤੀ ਆ।
ਬੈਂਸ ਸਾਹਿਬ, ਭੈਣ ਭਾਵੁਕ ਵੀ ਹੋ ਰਹੇ ਆ। ਭੈਣ ਭਾਵੁਕ ਵੀ ਹੋ ਰਹੇ ਆ ਭੈਣ।
ਬੈਂਸ ਸਾਹਿਬ, ਕੰਪਲੀਟ ਵਗੈਰਾ ਵੀ ਦਿੱਤੀ ਸੀ ਕੋਈ ਜੀ?
ਭੈਣ ਕੋਈ ਨਹੀਂ ਭਾਵਕ, ਇਹ ਸੰਨੀ ਇਹਨੇ, ਇਹ ਤਾਈ ਆ, ਸੰਨੀ ਦੀ ਤਾਈ ਆ ਇਹ, ਇਹਦਾ ਧੰਨਵਾਦ ਆ ਭੈਣ ਦਾ।
ਮੈਂ ਇਹਨੂੰ ਸਾਂਭ।
ਤਾਈ ਤੇ ਮਾਂ ਕੋਈ ਫਰਕ ਨਹੀਂਗਾ, ਚਾਚੀ ਤੇ ਮਾਂ ਕੋਈ ਫਰਕ ਨਹੀਂਗਾ, ਮਾਮੀ ਤੇ ਭੂਆ ਕੋਈ ਫਰਕ ਨਹੀਂ ਹੈਗਾ। ਸੰਨੀ ਨੂੰ ਪਾਲਦੀ ਆ ਇਹਦੀ ਤਾਈ, ਤਾਂ ਭਾਵੁਕ ਹੋ ਰਹੀ ਆ। ਇਹਨੇ ਕਿਹਾ, ਸੰਨੀ ਤਾਂ ਹੈ ਨਹੀਂ ਸੀ, ਕਹਿੰਦੀ ਬੈਂਸ ਸਾਹਿਬ ਇਹਦਾ ਘਰ ਜ਼ਰੂਰ ਸਾਡੇ ਬੱਚੇ ਦਾ ਬਣਾ ਕੇ ਦਿਓ।